ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਦੀ ਅਹਿਮ ਖਬਰ ਜੁੜੀ ਹੋਈ ਹੈ ਸ਼੍ਰੀ ਖਡੂਰ ਸਾਹਿਬ ਤੋਂ ਐਮਪੀ ਚੁਣੇ ਗਏ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਹੁਣ ਪੰਜਾਬ ਸਰਕਾਰ ਦੇ ਵੱਲੋਂ ਇੱਕ ਐਸਾ ਐਕਸ਼ਨ ਲਿਆ ਗਿਆ ਜਿਸ ਤੋਂ ਬਾਅਦ ਦੇ ਵਿੱਚ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸਮਰਥਕਾਂ 'ਚ ਜ਼ਰੂਰ ਕਿਤੇ ਨਾ ਕਿਤੇ ਖੁਸ਼ੀ ਦੀ ਲਹਿਰ ਜ਼ਰੂਰ ਦੌੜੇਗੀ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਹੋਮ ਡਿਪਾਰਟਮੈਂਟ ਦੇ ਵੱਲੋਂ ਲੋਕ ਸਭਾ ਸਪੀਕਰ ਓਮ ਬਿਰਲਾ ਹੋਰਾਂ ਨੂੰ ਇੱਕ ਚਿੱਠੀ ਹੈ ਜਿਹੜੀ ਉਹ ਫਾਰਵਰਡ ਕੀਤੀ ਗਈ ਹੈ। ਚਿੱਠੀ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਕਿ ਮੈਂ ਐਮਪੀ ਚੁਣਿਆ ਗਿਆ ਔਰ ਮੈਨੂੰ ਸਹੁੰ ਚੁੱਕਣ ਦੇ ਲਈ ਪੈਰੋਲ ਦਿੱਤੀ ਜਾਵੇ ਜਾਂ ਫਿਰ ਮੈਨੂੰ ਕੁਝ ਸਮੇਂ ਦੇ ਲਈ ਬਾਹਰ ਕੱਢਿਆ ਜਾਵੇ, ਕਿਸੇ ਵੀ ਤਰੀਕੇ ਦੀ ਵਰਤੋਂ ਕਰੋ, ਪਰ ਮੈਂ ਸਹੁੰ ਚੁੱਕਣੀ ਹੈ ਤੇ ਮੈਨੂੰ ਸਹੁੰ ਚੁੱਕਣ ਦੀ ਇਜਾਜ਼ਤ ਹੈ ਜਿਹੜੀ ਉਹ ਦਿੱਤੀ ਜਾਏ ਤੇ ਇਜਾਜ਼ਤ ਦੇਣ ਦੇ ਲਈ ਮੈਨੂੰ ਜੇਲ੍ਹ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਹਾਲਾਂਕਿ ਇਹ ਇਸੇ ਤਰੀਕੇ ਵਰਡਿੰਗ ਨਹੀਂ ਲਿਖੀ ਗਈ ਹੈ, ਪਰ ਉਹਦੇ ਕਹਿਣ ਦਾ ਮਤਲਬ ਇਹੀ ਹੈ। ਔਰ ਇਹ ਚਿੱਠੀ ਹੈ ਜਿਹੜੀ ਇਹ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਵੱਲੋਂ ਲੰਘੀ ਨੌਂ ਜੂਨ ਨੂੰ ਅੰਮ੍ਰਿਤਸਰ ਦੇ ਜਿਹੜੇ ਉੱਚ ਅਫਸਰ ਨੇ ਉਹਨਾਂ ਦੇ ਲਈ ਲਿਖੀ ਗਈ ਸੀ। ਉਹਨਾਂ ਦੇ ਕੋਲ ਚਿੱਠੀ ਪਹੁੰਚੀ, ਉਹਨਾਂ ਦੇ ਕੋਲੋਂ ਬਾਅਦ ਦੇ ਵਿੱਚ ਹੁਣ ਹੋਮ ਡਿਪਾਰਟਮੈਂਟ ਦੇ ਕੋਲ ਗਈ ਜਿਹੜਾ ਪੰਜਾਬ ਸਰਕਾਰ ਦੇ ਅੰਡਰ ਹੈ। ਹੋਮ ਡਿਪਾਰਟਮੈਂਟ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੇ ਜਿਹੜੀ ਚਿੱਠੀ ਹੈ ਉਸ ਨੂੰ ਅੱਗੇ ਲੋਕ ਸਭਾ ਸਪੀਕਰ ਓਮ ਬਿਰਲਾ ਹੋਰਾਂ ਕੋਲ ਨੂੰ ਫਾਰਵਰਡ ਕਰ ਦਿੱਤਾ। ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿਉਂਕਿ ਇੰਜੀਨੀਅਰ ਰਾਸ਼ਿਦ ਹੋਰਾਂ ਦੇ ਨਾਲ ਜਿਸ ਤਰੀਕੇ ਦੇ ਨਾਲ ਐਨਆਈਏ ਨੇ ਥੋੜੀ ਜਿਹੀ ਢਿੱਲ ਵਰਤੀ ਹੈ, ਐਨਆਈਏ ਅਦਾਲਤ ਹੈ ਜਿਹੜੀ, ਕਿਉਂਕਿ ਐਨਆਈਏ ਦੇ ਜਿਹੜੇ ਕੇਸਿਸ ਹੁੰਦੇ ਨੇ ਉਹਨਾਂ ਨੂੰ ਖਾਸ ਅਦਾਲਤ ਦੇ ਵਿੱਚ ਹੀ ਨਜਿੱਠਿਆ ਜਾਂਦਾ ਹੈ ਤੇ ਐਨਆਈਏ ਅਦਾਲਤ ਦੇ ਵੱਲੋਂ ਇੰਜੀਨੀਅਰ ਰਾਸ਼ਿਦ ਇੰਜੀਨੀਅਰ ਹੋਰਾਂ ਨੂੰ ਸਮਾਂ ਦੇ ਦਿੱਤਾ ਗਿਆ। ਉਹਨਾਂ ਨੂੰ ਜਿਹੜੀ ਆ ਓਨੇ ਸਮੇਂ ਦੇ ਲਈ ਛੁੱਟੀ ਮਿਲੇਗੀ। ਛੁੱਟੀ ਸਿਰਫ ਔਰ ਸਿਰਫ ਜੇਲੋਂ ਬਾਹਰ ਆ ਕੇ ਸਹੁੰ ਚੁੱਕਣ ਦੇ ਲਈ ਮਿਲੇਗੀ। ਪੰਜ ਜੁਲਾਈ ਨੂੰ ਉਹਨਾਂ ਦੇ ਵੱਲੋਂ ਜਿਹੜੀ ਸਹੁੰ ਹੈ ਉਹ ਚੁੱਕੀ ਜਾਣੀ ਹੈ। ਇਸ ਦੇ ਨਾਲ ਹੀ ਜਦੋਂ ਇਹ ਗੱਲ ਸਾਹਮਣੇ ਆਈ ਤਾਂ ਪੰਜਾਬ ਸਰਕਾਰ ਤੇ ਵੀ ਪ੍ਰੈਸ਼ਰ ਵਧਣ ਲੱਗਾ, ਪੰਜਾਬ ਸਰਕਾਰ ਵਾਲੇ ਪਾਸੇ ਨੂੰ ਦਬਾਅ ਵਧਣ ਲੱਗਾ, ਕਿਉਂਕਿ ਕਿਹਾ ਜਾ ਰਿਹਾ ਸੀ ਕਿ ਹੁਣ ਅੰਮ੍ਰਿਤਪਾਲ ਸਿੰਘ ਹੋਰ ਵੀ ਸਹੁੰ ਚੁੱਕ ਸਕਦੇ ਨੇ ਕਿਉਂਕਿ ਉਹਨਾਂ ਦੇ ਲਈ ਵੀ ਜਿਹੜੀ ਪਰਮਿਸ਼ਨ ਹੈ ਉਹ ਸਰਕਾਰ ਦੇ ਵੱਲੋਂ ਮਿਲ ਜਾਣੀ ਹੈ। ਤਾਂ ਫਿਰ ਹੁਣੇ ਹੁਣ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਕਿ ਡੀਸੀ ਅੰਮ੍ਰਿਤਸਰ ਨੂੰ ਜਿਹੜੀ ਚਿੱਠੀ ਫਾਰਵਰਡ ਕੀਤੀ ਗਈ ਸੀ ਉਹ ਚਿੱਠੀ ਬਾਅਦ ਦੇ ਵਿੱਚੋਂ ਹੋਮ ਡਿਪਾਰਟਮੈਂਟ ਤੱਕ ਪਹੁੰਚਦੀ ਹੈ। ਹੋਮ ਡਿਪਾਰਟਮੈਂਟ ਹੈ ਜਿਹੜਾ ਉਹ ਲੋਕ ਸਭਾ ਸਪੀਕਰ ਹੋਰਾਂ ਕੋਲ ਉਸ ਚਿੱਠੀ ਨੂੰ ਭੇਜ ਦਿੰਦਾ। ਹਾਲਾਂਕਿ ਇਹ ਜਿਹੜੀ ਗੱਲ ਹੈ ਇਹ ਉਹਨਾਂ ਦੇ ਵਕੀਲ ਦੇ ਵੱਲੋਂ ਆਖੀ ਗਈ ਹੈ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ, ਰਾਜਦੀਪ ਸਿੰਘ ਖਾਲਸਾ ਹੋਰਾਂ ਦੇ ਵੱਲੋਂ, ਪਰ ਉਹਨਾਂ ਨੇ ਆਖਿਆ ਕਿ ਸਾਨੂੰ ਇਹ ਸਿਰਫ ਔਰ ਸਿਰਫ ਸੁਣਨ ਦੇ ਵਿੱਚ ਹੀ ਆਇਆ, ਭਾਵ ਕਿ ਸਾਨੂੰ ਇਹ ਦੱਸਿਆ ਹੀ ਗਿਆ, ਇਹਦੇ ਨਾਲ ਨਾਲ ਸਾਡੇ ਕੋਲੇ ਕੋਈ ਲਿਖਤੀ ਜਾਂ ਪੁਖਤਾ ਪ੍ਰੂਫ ਨਹੀਂ ਹੈ ਕਿ ਹਾਂ ਬਿਲਕੁਲ ਸੱਚਮੁੱਚ ਹੀ ਜਿਹੜੀ ਚਿੱਠੀ ਆ ਉੱਥੇ ਪਹੁੰਚੀ ਹੋਏਗੀ, ਭਾਵ ਕਿ ਡੀਸੀ ਅੰਮ੍ਰਿਤਸਰ ਦੇ ਵੱਲੋਂ ਜਿਹੜੀ ਇਹ ਅੱਗੇ ਫਾਰਵਰਡ ਕੀਤੀ ਗਈ ਹੋਏਗੀ ਤੇ ਅੱਗੇ ਜਿਹੜਾ ਹੋਮ ਡਿਪਾਰਟਮੈਂਟ ਹੈ, ਗ੍ਰਹਿ ਵਿਭਾਗ ਹੈ ਪੰਜਾਬ ਦਾ, ਉਸ ਦੇ ਵੱਲੋਂ ਗਾਹਾਂ ਕੇਂਦਰ ਵਾਲੇ ਪਾਸੇ ਨੂੰ ਘੱਲੀ ਗਈ ਹੋਏਗੀ, ਭਾਵ ਕਿ ਲੋਕ ਸਭਾ ਦੇ ਵਿੱਚ ਸਪੀਕਰ ਸਾਹਿਬ ਉਹਨਾਂ ਕੋਲੇ ਪਹੁੰਚੀ ਹੋਏਗੀ। ਪਰ ਉਹਨਾਂ ਆਖਿਆ ਕਿ ਇੰਨੇ ਉੱਚੇ ਅਹੁਦੇ ਵਾਲਾ, ਇੰਨੇ ਵੱਡੇ ਅਹੁਦੇ ਵਾਲਾ ਜੇਕਰ ਕੋਈ ਅਧਿਕਾਰੀ ਇਹ ਗੱਲ ਆਖ ਰਿਹਾ, ਭਾਵ ਕਿ ਇਹ ਗੱਲ ਜੇ ਕੋਈ ਕਹਿ ਰਿਹਾ, ਭਾਵ ਕਿ ਅੰਮ੍ਰਿਤਸਰ ਡੀਸੀ ਜੇ ਇਹ ਚੀਜ਼ ਕਹਿ ਰਹੇ ਨੇ ਕਿ ਮੈਂ ਅੱਗੇ ਫਾਰਵਰਡ ਕਰਤੀ ਸੀ ਤੇ ਅੱਗਿਓਂ ਅੱਗੇ ਪਹੁੰਚ ਚੁੱਕੀ ਹੈ, ਤਾਂ ਉਹਨਾਂ ਆਖਿਆ ਕਿ ਇਸੇ ਅਜਿਹੇ ਦੇ ਵਿੱਚ ਅਸੀਂ ਉਹਨਾਂ ਤੇ ਯਕੀਨ ਕਰਨ ਤੋਂ ਇਲਾਵਾ ਹੋਰ ਕੁਝ ਕਰ ਵੀ ਨਹੀਂ ਸਕਦੇ ਹਾਂ। ਅਸੀਂ ਇਹ ਨਹੀਂ ਚਾਹਾਂਗੇ ਕਿ ਕਿਸੇ ਕੋਲੋਂ ਕੋਈ ਪ੍ਰੂਫ ਮੰਗਿਆ ਜਾਵੇ, ਪਰ ਇੱਕ ਵਾਰ ਦੇ ਲਈ ਜਾਣਕਾਰੀ ਇਹ ਦੇਣੀ ਜ਼ਰੂਰੀ ਹੈ ਕਿ ਜਿਹੜੀ ਉਹ ਚਿੱਠੀ ਹੈ ਉਹ ਕਿਹਾ ਜਾ ਰਿਹਾ ਕਿ ਫਾਰਵਰਡ ਹੋ ਗਈ ਹੈ। ਪੰਜਾਬ ਸਰਕਾਰ ਦੇ ਵੱਲੋਂ ਇੱਕ ਵੱਡਾ ਕਦਮ ਚੁੱਕਦਿਆਂ ਹੋਇਆਂ ਲੋਕ ਸਭਾ ਸਪੀਕਰ ਓਮ ਬਿਰਲਾ ਹੋਰਾਂ ਕੋਲ ਨੂੰ ਚਿੱਠੀ ਭੇਜ ਦਿੱਤੀ ਗਈ ਹੈ ਤੇ ਹੁਣ ਸਭ ਦੀਆਂ ਨਜ਼ਰਾਂ ਬਣੀਆਂ ਹੋਈਆਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਹੁਣ ਐਮਪੀ ਬਣ ਚੁੱਕੇ ਆ, ਸ਼੍ਰੀ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਉਹਨਾਂ ਨੇ ਦੋ ਲੱਖ ਦੇ ਮਾਰਜਨ ਦੇ ਨਾਲ ਜਿਹੜੀ ਜਿੱਤ ਦਰਜ ਕੀਤੀ ਹੈ, ਕੀ ਹੁਣ ਉਹਨਾਂ ਨੂੰ ਜਲਦੀ ਤੋਂ ਜਲਦੀ ਬਾਹਰ ਕੱਢ ਕੇ ਸਹੁੰ ਚੁਕਵਾਈ ਜਾਏਗੀ ਤੇ ਜੇਕਰ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ ਤਾਂ ਕਿੰਨੇ ਸਮੇਂ ਦੇ ਲਈ ਉਹ ਬਾਹਰ ਰਹਿ ਸਕਣਗੇ? ਭਾਵ ਕਿ ਸਹੁੰ ਚੁੱਕਣ ਦੇ ਲਈ ਇਹ ਬਾਹਰ ਆਉਣਗੇ ਜਾਂ ਫਿਰ ਉਹਦੇ ਨਾਲ ਹੀ ਉਹਨਾਂ ਨੂੰ ਐਕਸਟੈਂਸ਼ਨ ਹੈ ਜਿਹੜੀ ਥੋੜੀ ਬਹੁਤ ਹੋਰ ਵੀ ਦਿੱਤੀ ਜਾਏਗੀ। ਨਾਲ ਦੀ ਨਾਲ ਇੰਜੀਨੀਅਰ ਰਾਸ਼ਿਦ ਹੋਰਾਂ ਦੇ ਮਾਮਲੇ ਦੀ ਗੱਲ ਕਰ ਲਈਏ, ਉਹਦੇ 'ਚ ਆਖਿਆ ਗਿਆ ਕਿ ਰਾਸ਼ਿਦ ਨੇ ਜਿਹੜੇ ਉਹ ਸਹੁੰ ਚੁੱਕਣ ਦੇ ਲਈ ਜ਼ਰੂਰ ਆ ਸਕਦੇ ਆ, ਪਰ ਉਹ ਮੀਡੀਆ ਦੇ ਨਾਲ ਬਿਲਕੁਲ ਵੀ ਗੱਲਬਾਤ ਨਹੀਂ ਕਰ ਸਕਦੇ, ਭਾਵ ਕਿ ਅੱਖ ਨਾਲ ਅੱਖ ਵੀ ਨਹੀਂ ਮਿਲਾ ਸਕਦੇ। ਪਰ ਵੇਖਣਾ ਹੋਏਗਾ ਕਿ ਇਸ ਤਰੀਕੇ ਦੀਆਂ ਜਿਹੜੀਆਂ ਸ਼ਰਤਾਂ ਨੇ ਉਹ ਅੰਮ੍ਰਿਤਪਾਲ ਸਿੰਘ ਹੋਰਾਂ ਵਾਲੇ ਕੇਸ ਦੇ ਵਿੱਚ ਲਗਾਈਆਂ ਜਾਂਦੀਆਂ ਨੇ ਜਾਂ ਫਿਰ ਨਹੀਂ, ਤੇ ਦੂਸਰੇ ਪਾਸੇ ਕੀ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਸਹੁੰ ਚੁੱਕਣ ਦੇ ਲਈ ਜਾਂ ਫਿਰ ਨਹੀਂ, ਇਹ ਜ਼ਰੂਰ ਇੱਕ ਵੱਡਾ ਸਵਾਲ ਬਣਿਆ ਹੋਇਆ ਜਿਹਦੇ ਜਵਾਬ ਦੀ ਸਾਰੇ ਲੋਕ ਤਲਾਸ਼ ਕਰ ਰਹੇ ਆ।